Hello students, welcome to Study Point forty-four. ਹਾਂਜੀ, E T T ਉਨਾਹਠ ਸੌ ਚੁਰਾਨਵੇਂ ਭਰਤੀ ਦੇ ਰਿਗਾਰਡਿੰਗ ਪੇਪਰ ਇਹ ਜਿਹੜਾ ਦੁਬਾਰਾ ਤੋਂ ਕੰਡਕਟ ਕਰਵਾਇਆ ਜਾਣਾ ਹੈ, ਤਾਂ ਉਸ ਨੂੰ ਆਪਾਂ ਟਾਰਗੇਟ ਰੱਖ ਕੇ ਜੋ ਕਲਾਸ ਸ਼ੁਰੂ ਕੀਤੀਆਂ ਹੋਈਆਂ ਨੇ, ਤਾਂ ਅੱਜ ਆਪਣਾ ਡੇ ਛੇ ਰਹੇਗਾ। ਇਸ ਤੋਂ ਪਹਿਲਾਂ ਪੰਜ ਵੀਡੀਓਜ਼ ਅਪਲੋਡ ਹੋ ਚੁੱਕੀਆਂ ਨੇ। ਜੇਕਰ ਤੁਸੀਂ ਉਹਨਾਂ ਵੀਡੀਓਜ਼ ਨੂੰ ਨਹੀਂ ਦੇਖਿਆ ਤਾਂ ਚੈਨਲ ਦੀ ਪਲੇ ਲਿਸਟ ਚੈੱਕ ਕਰਕੇ ਦੇਖੋ, ਉੱਥੇ ਤੁਹਾਨੂੰ ਸਾਰੀਆਂ ਹੀ ਵੀਡੀਓਜ਼ ਮਿਲ ਜਾਣਗੀਆਂ। ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਪ੍ਰੈਸ ਕਰ ਲਵੋ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਇਸ ਤੋਂ ਇਲਾਵਾ ਇੱਕ ਆਪਣਾ Telegram Group ਬਣਿਆ ਹੋਇਆ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਹੈ। ਉੱਥੇ ਕੁਇਜ਼ ਚਲਾਈ ਜਾਂਦੀ ਹੈ, ਯਾਨੀ ਕਿ ਐਮਸੀਕਿਊ ਫਾਰਮ ਵਿੱਚ ਤੁਹਾਨੂੰ ਕੁਐਸਚਨ ਪ੍ਰੋਵਾਈਡ ਕੀਤੇ ਜਾਂਦੇ ਨੇ, ਤਾਂ ਉਸ ਨੂੰ ਤੁਸੀਂ ਜ਼ਰੂਰ ਜੁਆਇਨ ਕਰਨਾ ਹੈ। ਐਂਡ ਕੁਝ ਉੱਥੇ ਜਿਹੜੀਆਂ ਪੀਡੀਐਫਸ ਨੇ ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਇਸ ਤੋਂ ਇਲਾਵਾ ਮੌਕ ਟੈਸਟ ਜੇਕਰ ਤੁਸੀਂ ਆਪਣੇ ਕੋਲ ਲੈਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਡਾਇਰੈਕਟ ਕਾਲ ਕਰਨੀ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ, ਤਾਂ ਸਾਰੀ ਜਾਣਕਾਰੀ ਤੁਹਾਨੂੰ ਮੌਕ ਟੈਸਟ ਰਿਗਾਰਡਿੰਗ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖਿਓ, ਕੰਟੈਂਟ ਤੁਹਾਨੂੰ ਵਧੀਆ ਲੱਗਦਾ ਹੈ ਤਾਂ ਫਿਰ ਤੁਸੀਂ ਆਪਣੇ ਕੋਲ ਮੌਕ ਟੈਸਟ ਰਿਗਾਰਡਿੰਗ ਇਨਫੋਰਮੇਸ਼ਨ ਵੀ ਲੈ ਸਕਦੇ ਹੋ। ਸੋ ਇਸ ਦੇ ਨਾਲ ਹੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਕੁਐਸਚਨ ਦਿੱਤਾ ਗਿਆ, ਹੇਠ ਲਿਖਿਆਂ ਦੇ ਵਿੱਚੋਂ ਆਪਾਂ ਸੰਬੋਧਨੀ ਵਿਸਮਕ ਦੀ ਚੋਣ ਕਰਨੀ ਹੈ। ਹਾਂਜੀ, ਜਦੋਂ ਵੀ ਆਪਾਂ ਆਪਣੇ ਕੋਲ ਕੋਈ ਵੀ ਕੁਐਸਚਨ ਪੁੱਛਿਆ ਜਾਂਦਾ ਤਾਂ ਹਰੇਕ ਆਪਸ਼ਨ ਨੂੰ ਪਹਿਲਾਂ ਪੜ੍ਹ ਕੇ ਦੇਖਿਆ ਕਰੋ, ਫਿਰ ਤੁਸੀਂ ਆਨਸਰ ਟਿਕ ਕਰਿਆ ਕਰੋ। ਠੀਕ ਹੈ, ਚਾਹੇ ਤੁਸੀਂ ਮੌਕ ਟੈਸਟ ਦੇ ਰਹੇ ਹੋ, ਚਾਹੇ ਤੁਸੀਂ ਆਪਣਾ ਫਾਈਨਲ ਟੈਸਟ ਦੇ ਰਹੇ ਹੋ, ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਆਪਸ਼ਨ ਏ ਕਰੈਕਟ ਆਨਸਰ ਬਣੇਗਾ, ਉਹ ਮੁੰਡਿਓ, ਓਏ ਕਾਕਾ, ਨੀ ਕੁੜੀਏ। ਠੀਕ ਹੈ, ਇਹ ਆਪਣੇ ਕੋਲ ਸੰਬੋਧਨੀ ਵਿਸਮਿਕ ਹੈ, ਯਾਨੀ ਕਿ ਆਪਾਂ ਕਿਸੇ ਨੂੰ ਸੰਬੋਧਨ ਕਰ ਰਹੇ ਹਾਂ, ਓਏ ਮੁੰਡਿਓ, ਓਏ ਕਾਕਾ, ਨੀ ਕੁੜੀਏ। ਠੀਕ ਹੈ, ਤਾਂ ਇਹ ਆਪਣੇ ਕੋਲ ਰਹੇਗਾ ਸੰਬੋਧਨੀ ਵਿਸਮਿਕ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ। ਜਿੰਨੇ ਵੀ ਵਿਸਮਿਕ ਨੇ ਇੱਕ ਵਾਰ ਤੁਸੀਂ ਧਿਆਨ ਦੇ ਨਾਲ ਦੇਖਣਾ, ਕਈ ਵਾਰ ਬੱਚੇ ਅਕਸਰ ਕਨਫਿਊਜ਼ ਹੋ ਜਾਂਦੇ ਨੇ ਪੇਪਰ ਦੇ ਵਿੱਚ। ਨੈਕਸਟ ਕੁਐਸਚਨ ਹੈਗਾ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਆਪਾਂ ਚੋਣ ਕਰਨੀ ਹੈ। ਮੀਂਹ ਤੋਂ ਬਾਅਦ ਚੱਲਣ ਵਾਲੀ ਹਵਾ। ਠੀਕ ਹੈ, ਮੀਂਹ ਤੋਂ ਬਾਅਦ ਜਿਹੜੀ ਹਵਾ ਚੱਲਦੀ ਹੈ ਤਾਂ ਉਹਦੇ ਲਈ ਕਿਹੜਾ ਇੱਕ ਸ਼ਬਦ ਵਰਤਿਆ ਜਾਂਦਾ ਹੈ, ਇਹ ਆਪਣੇ ਕੋਲ ਕੁਐਸਚਨ ਪੁੱਛਿਆ ਗਿਆ ਹੈ। ਬਹੁਤ ਮਹੱਤਵਪੂਰਨ ਕੁਐਸਚਨ ਹੈ। ਠੀਕ ਹੈ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਤੁਹਾਨੂੰ ਅਜਿਹੋ ਜਿਹੇ ਕਰਾਏ ਜਾਣਗੇ ਜਿਹੜੇ ਤੁਸੀਂ ਸ਼ਾਇਦ ਹੀ ਪਹਿਲੀ ਵਾਰ ਦੇਖੇ ਹੋਣਗੇ।
ਬਾਕੀ ਟੈਸਟਾਂ ਦੇ ਵਿੱਚ ਤੁਹਾਨੂੰ ਸਾਰਾ ਜਿਹੜਾ ਡਾਟਾ ਪ੍ਰੋਵਾਈਡ ਕੀਤਾ ਜਾਵੇਗਾ। ਮੈਂ ਗਰੰਟੀ ਨਾਲ ਤੁਹਾਨੂੰ ਕਹਿ ਸਕਦਾ, ਜੇਕਰ ਤੁਸੀਂ ਟੈਸਟ ਲਗਾ ਕੇ ਪੇਪਰ ਵਿੱਚ ਐਂਟਰ ਕਰਦੇ ਹੋ ਤਾਂ ਤੁਹਾਡਾ ਸੌ ਪਰਸੈਂਟ, ਠੀਕ ਹੈ, ਇੱਕ ਸੌ ਇੱਕ ਪਰਸੈਂਟ ਜਿਹੜਾ ਤੁਹਾਡਾ ਟੈਸਟ ਹੈ ਉਹ ਕੁਆਲੀਫਾਈ ਹੋਵੇਗਾ। ਪਿਛਲੀ ਵਾਰ ਵੀ ਜਿੰਨੇ ਬੱਚਿਆਂ ਨੇ ਆਪਣੇ ਆਪਣੇ ਕੋਲ ਟੈਸਟ ਲਏ ਸਨ ਤਾਂ ਸਾਰੇ ਬੱਚਿਆਂ ਦਾ ਲਗਭਗ ਜਿਹੜਾ ਉਹ ਪੇਪਰ ਕਰੈਕ ਹੋ ਗਿਆ ਸੀ। ਆਪਣਾ ਸਿਰਫ ਟਾਰਗੇਟ ਹੋਣਾ ਚਾਹੀਦਾ ਪੇਪਰ ਨੂੰ ਕਰੈਕ ਕਰਨਾ, ਨਾ ਕਿ ਵੱਧ ਤੋਂ ਵੱਧ ਨੰਬਰ ਲੈਣਾ। ਜੇਕਰ ਤੁਸੀਂ ਸੱਠ ਤੋਂ ਪੈਂਹਠ ਵੀ ਕੁਐਸਚਨ ਬਿਲਕੁਲ ਸਹੀ ਅਟੈਂਪਟ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਟੈਸਟ ਹੈ ਉਹ ਪਾਸ ਹੋ ਜਾਵੇਗਾ। ਐਂਡ ਪੰਜਾਬੀ ਵਿਆਕਰਣ ਦਾ ਜਿਹੜਾ ਡਾਟਾ ਹੈ ਉਹ ਜ਼ਿਆਦਾ ਤੁਹਾਡੇ ਕੋਲ ਪੁੱਛਿਆ ਜਾਵੇਗਾ ਪੇਪਰ ਦੇ ਵਿੱਚ। ਤਾਂ ਮੀਂਹ ਤੋਂ ਬਾਅਦ ਚੱਲਣ ਵਾਲੀ ਹਵਾ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ, ਠੱਠਾ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਏ। ਨੈਕਸਟ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਚੋਣ ਕਰਨੀ ਹੈ। ਜਿਹੜੀ ਮੱਝ ਹੁਣੇ ਹੁਣੇ ਸੂਈ ਹੋਵੇ ਉਹਦੇ ਲਈ ਕਿਹੜਾ ਇੱਕ ਸ਼ਬਦ ਵਰਤਿਆ ਜਾਂਦਾ ਹੈ? ਤਾਂ ਇੱਥੇ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਸੱਜਰ। ਠੀਕ ਹੈ, ਜਿਹੜੀ ਮੱਝ ਹੁਣੇ ਹੁਣੇ ਸੂਈ ਹੋਵੇ ਉਹਦੇ ਲਈ ਇੱਕ ਸ਼ਬਦ ਵਰਤਿਆ ਜਾਂਦਾ ਹੈ, ਸੱਜਰ। ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਹਾਂਜੀ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਐਂਡ ਸ਼ੇਅਰ ਨਹੀਂ ਕੀਤਾ ਤਾਂ ਇੱਕ ਵਾਰੀ ਸ਼ੇਅਰ ਵੀ ਕਰ ਦਿਓ। ਨੈਕਸਟ, ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾ ਗਲਤ ਹੈ? ਠੀਕ ਹੈ, ਯਾਨੀ ਕਿ ਇੱਥੇ ਆਪਣੇ ਕੋਲ ਵਿਰੋਧੀ ਸ਼ਬਦ ਪੁੱਛੇ ਗਏ ਨੇ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਆਪਣੇ ਕੋਲ ਡੀ, ਪ੍ਰਤੱਖ। ਠੀਕ ਹੈ, ਇਹ ਗਲਤ ਹੈ। ਬਾਕੀ ਹੋਸ਼ਾ ਦਾ ਉਲਟ ਗੰਭੀਰ ਹੁੰਦਾ ਹੈ, ਕਮਾਊ ਦਾ ਉਲਟ ਹੁੰਦਾ ਨਖੱਟੂ ਤੇ ਨਿਹੱਥਾ ਦਾ ਉਲਟ ਹੁੰਦਾ ਹਥਿਆਰਬੰਦ। ਠੀਕ ਹੈ, ਜਿੰਨੇ ਵੀ ਆਪਣੇ ਕੋਲ ਵਿਰੋਧੀ ਸ਼ਬਦ ਬਣਦੇ ਨੇ ਸਾਰਿਆਂ ਨੂੰ ਤੁਸੀਂ ਇੱਕ ਵਾਰ ਦੇਖਣਾ ਹੈ, ਤਾਂ ਡੀ ਕਰੈਕਟ ਆਨਸਰ ਬਣੇਗਾ। ਠੀਕ ਹੈ, ਪ੍ਰਤੱਖ ਦਾ ਵਿਰੋਧੀ ਸ਼ਬਦ ਹੁੰਦਾ ਲੁਕਵਾਂ। ਠੀਕ ਹੈ, ਲੁਕਵਾਂ ਦਾ ਉਲਟ ਹੋਵੇਗਾ ਪ੍ਰਤੱਖ ਤੇ ਪ੍ਰਤੱਖ ਦਾ ਉਲਟਾ ਹੋਵੇਗਾ ਲੁਕਵਾਂ। ਤਾਂ ਇੱਥੇ ਡੀ ਕਰੈਕਟ ਆਨਸਰ ਬਣੇਗਾ। ਨੈਕਸਟ, ਕਬਰ ਵਿੱਚ ਪੈਰ ਪੈਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਬੁੱਢਾ ਹੋ ਜਾਣਾ, ਮੌਤ ਆ ਜਾਣੀ, ਅੱਖਾਂ ਫੇਰ ਲੈਣਾ ਜਾਂ ਭਰੀ ਜਵਾਨੀ ਵਿੱਚ ਮੌਤ ਹੋਣੀ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਬੁੱਢਾ ਹੋ ਜਾਣਾ। ਕਬਰ ਵਿੱਚ ਪੈਰ ਪੈਣਾ ਮੁਹਾਵਰੇ ਦਾ ਸਹੀ ਅਰਥ ਹੈ ਬੁੱਢਾ ਹੋਣਾ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਨੈਕਸਟ, ਉਲਟ ਜੀਭੀ ਵਿਅੰਜਨ ਦੇ ਜੋੜੇ ਦੀ ਆਪਾਂ ਚੋਣ ਕਰਨੀ ਹੈ। ਜਦੋਂ ਤੁਹਾਡੇ ਕੋਲ ਐਦਾਂ ਦਾ ਕੁਐਸਚਨ ਪੇਪਰ ਵਿੱਚ ਪੁੱਛਿਆ ਜਾਵੇ ਤਾਂ ਤੁਸੀਂ ਵਿਅੰਜਨਾਂ ਨੂੰ ਬੋਲ ਕੇ ਦੇਖ ਲੈਣਾ, ਜਿਹੜਾ ਵੀ ਤੁਹਾਨੂੰ ਲੱਗੇ ਇਹ ਉਲਟ ਜੀਭੀ ਹੈ, ਦੰਤੀ ਹੈ, ਕੰਠੀ ਹੈ, ਕਿਹੜਾ ਵਿਅੰਜਨ ਹੈ, ਤੁਸੀਂ ਬੋਲ ਕੇ ਦੇਖਣਾ, ਤੁਹਾਨੂੰ ਆਪਣੇ ਆਪ ਪਹਿਚਾਣ ਹੋ ਜਾਵੇਗੀ ਪੇਪਰ ਦੇ ਵਿੱਚ ਵੀ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਟੈਂਕਾ, ਡਾੜਾ ਤੇ ਨਾਣਾ। ਇਹ ਆਪਣੇ ਕੋਲ ਉਲਟ ਜੀਭੀ ਵਿਅੰਜਨ ਹਨ, ਤਾਂ ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਉਲਟ ਜੀਭੀ ਵਿਅੰਜਨ ਇੱਥੇ ਤੁਸੀਂ ਦੇਖ ਸਕਦੇ ਹੋ, ਟੈਂਕਾ, ਠੱਠਾ, ਡਾੜਾ, ਟੈਂਕਾ, ਠੱਠਾ, ਡੱਡਾ, ਟੱਡਾ ਵੀ ਹੁੰਦਾ, ਨਾਣਾ ਤੇ ਡਾੜਾ। ਇਸ ਤੋਂ ਇਲਾਵਾ ਦੰਤੀ ਵਿਅੰਜਨ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਐਂਡ ਤਾਲਵੀ ਵਿਅੰਜਨ ਵੀ ਨੀਚੇ ਮੈਂਸ਼ਨ ਕੀਤੇ ਹੋਏ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਪੇਪਰ ਦੇ ਵਿੱਚ ਕੋਈ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ, ਸਾਰਿਆਂ ਨੂੰ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਣਾ ਹੈ। ਆਹ ਬਹੁਤ ਮਹੱਤਵਪੂਰਨ ਕੁਐਸਚਨ ਹੈ। ਅਜੋਕੇ ਸਮੇਂ ਦੇ ਵਿੱਚ ਕਿਹੜੀਆਂ ਵਿਅੰਜਨ ਧੁਨੀਆਂ ਲਿਖਤ ਵਿੱਚ ਮੌਜੂਦ ਹਨ ਪਰੰਤੂ ਬੋਲ ਚਾਲ ਦੀ ਭਾਸ਼ਾ ਵਿੱਚੋਂ ਅਲੋਪ ਹੋਣ ਕਰਕੇ ਵਿਅੰਜਨ ਧੁਨੀਆਂ ਦੀ ਗਿਣਤੀ ਵਿੱਚ ਨਹੀਂ ਆਉਂਦੀਆਂ? ਠੀਕ ਹੈ, ਯਾਨੀ ਕਿ ਇਹ ਇਹ ਜਿਹੜੀਆਂ ਧੁਨੀਆਂ ਨੇ ਲਿਖਤ ਵਿੱਚ ਮੌਜੂਦ ਨੇ, ਬਟ ਜਦੋਂ ਆਪਾਂ ਬੋਲਦੇ ਹਾਂ, ਠੀਕ ਹੈ, ਤਾਂ ਇਹਨਾਂ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਏ। ਠੀਕ ਹੈ, ਗੱਗਾ, ਚੱਜਾ, ਡਾੜਾ, ਦੱਦਾ ਤੇ ਪੱਬਾ। ਠੀਕ ਹੈ, ਇਹ ਧੁਨੀਆਂ ਜਿਹੜੀਆਂ ਨੇ ਲਿਖਤ ਵਿੱਚ ਮੌਜੂਦ ਨੇ, ਬਟ ਬੋਲ ਚਾਲ ਦੇ ਵਿੱਚ ਇਹਨਾਂ ਧੁਨੀਆਂ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ, ਜਿਹੜੀ ਕਿ ਇਹ ਧੁਨੀ ਅਲੋਪ ਹੁੰਦੀ ਦਿਖਾਈ ਦਿੰਦੀ ਜਦੋਂ ਆਪਾਂ ਕੋਈ ਸ਼ਬਦ ਬੋਲਦੇ ਹਾਂ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਇਹਨਾਂ ਧੁਨੀਆਂ ਨੂੰ ਵਿਅੰਜਨ ਦੀ ਗਿਣਤੀ ਵਿੱਚ ਇਸ ਕਰਕੇ ਸ਼ਾਮਲ ਨਹੀਂ ਕੀਤਾ ਜਾਂਦਾ ਕਿਉਂਕਿ ਇਹਨਾਂ ਦੀ ਜਗ੍ਹਾ ਸੁਰ ਨੇ ਲੈ ਲਈ ਹੈ। ਠੀਕ ਹੈ, ਇਹ ਵੀ ਧਿਆਨ ਦੇ ਵਿੱਚ ਪੁਆਇੰਟ ਜ਼ਰੂਰ ਰੱਖਿਓ। ਨੈਕਸਟ, ਔਂਕੜ ਲਗਾ ਦੀ ਵਰਤੋਂ ਕਿਹੜੇ ਅੱਖਰ ਨਾਲ ਨਹੀਂ ਹੁੰਦੀ? ਇੱਥੇ ਆਪਾਂ ਆਪਸ਼ਨ ਦੇ ਹਿਸਾਬ ਨਾਲ ਆਨਸਰ ਟਿਕ ਕਰਨਾ ਹੈ। ਤਾਂ ਇੱਥੇ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਐੜਾ ਅਤੇ ਈੜੀ। ਠੀਕ ਹੈ, ਔਂਕੜ ਜਿਹੜੀ ਲਗਾ ਹੈ ਇਹਦੀ ਵਰਤੋਂ ਕਿੱਥੇ ਨਹੀਂ ਹੁੰਦੀ? ਐੜਾ ਅਤੇ ਈੜੀ ਨਾਲ ਨਹੀਂ ਹੁੰਦੀ। ਇਹ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ। ਲੌਕਿਕ ਸ਼ਬਦ ਦਾ ਸਮਾਨਾਰਥਕ ਸ਼ਬਦ ਆਪਾਂ ਚੁਣਨਾ ਹੈ। ਲੌਕਿਕ ਸ਼ਬਦ ਦਾ ਸਮਾਨ ਅਰਥਕ ਸ਼ਬਦ, ਠੀਕ ਹੈ, ਸਮਾਨ ਅਰਥਕ ਸ਼ਬਦ ਯਾਨੀ ਕਿ ਜਿਨ੍ਹਾਂ ਦਾ ਅਰਥ ਸੇਮ ਹੋਵੇ, ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਸੰਸਾਰਿਕ। ਠੀਕ ਹੈ, ਲੌਕਿਕ ਦਾ ਅਰਥ ਸੰਸਾਰਿਕ, ਇਹ ਬਿਲਕੁਲ ਸਹੀ ਆਨਸਰ ਬਣੇਗਾ। ਨੈਕਸਟ, ਅਖੰਡੀ ਧੁਨੀਆਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਤਿੰਨ, ਚਾਰ, ਪੰਜ ਜਾਂ ਛੇ? ਤਾਂ ਜਿਹੜੀ ਅਖੰਡੀ ਧੁਨੀ ਹੁੰਦੀ ਹੈ ਇਹਦੀਆਂ ਕਿਸਮਾਂ ਹੁੰਦੀਆਂ ਨੇ ਚਾਰ। ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ ਚਾਰ। ਦੇਖ ਲੈਂਦੇ ਆ, ਅਖੰਡੀ ਧੁਨੀਆਂ ਹੁੰਦੀਆਂ ਨੇ ਆਪਣੇ ਕੋਲ ਨਾਸਿਕਤਾ, ਬਲ, ਸੁਰ ਤੇ ਵਾਕ ਸੁਰ। ਇਹ ਆਪਣੇ ਕੋਲ ਚਾਰ ਕਿਸਮਾਂ ਹੁੰਦੀਆਂ ਨੇ ਅਖੰਡੀ ਧੁਨੀਆਂ ਦੀਆਂ, ਤਾਂ ਬੀ ਬਿਲਕੁਲ ਸਹੀ ਆਨਸਰ ਬਣੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਪੇਪਰ ਦੀ ਗੱਲ ਕਰੀਏ ਤਾਂ ਟੈਂਥ ਲੈਵਲ ਦਾ ਜਿਹੜਾ ਸਿਲੇਬਸ ਆਪਾਂ ਕਵਰ ਕਰਨਾ ਹੈ, ਪੰਜਾਬੀ ਵਿਆਕਰਣ ਦਾ ਵੀ ਐਂਡ ਪੰਜਾਬੀ ਸਾਹਿਤ ਦਾ we, and group C the post ਹੈ। ਸੋ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਲੈਣ ਦੀ ਲੋੜ ਨਹੀਂ ਹੈ। ਜਿੰਨੀਆਂ ਵੀ ਤੁਹਾਨੂੰ ਮੈਂ ਵੀਡੀਓਜ਼ ਪ੍ਰੋਵਾਈਡ ਕਰਾਵਾਂਗਾ, ਹਰੇਕ ਵੀਡੀਓਜ਼ ਨੂੰ ਧਿਆਨ ਦੇ ਨਾਲ ਦੇਖਣਾ ਤੁਸੀਂ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਮੌਕ ਟੈਸਟ ਨੇ ਉਹ ਤੁਸੀਂ ਜ਼ਰੂਰ ਆਪਣੇ ਕੋਲੋਂ ਬਾਈ ਕਰਨੇ, ਫੀਸ ਵੀ ਬਹੁਤ ਘੱਟ ਰੱਖੀ ਘੱਟ ਰੱਖੀ ਜਾਵੇਗੀ, ਠੀਕ ਹੈ। ਮੌਕ ਟੈਸਟ ਨਾਲ ਕੀ ਹੁੰਦਾ ਹੈ, ਤੁਹਾਡਾ ਜਿਹੜਾ ਕੌਨਫੀਡੈਂਸ ਲੈਵਲ ਹੈ ਉਹ ਵੱਧ ਜਾਂਦਾ ਹੈ ਐਂਡ ਪੇਪਰ ਨੂੰ ਤੁਸੀਂ ਆਸਾਨੀ ਦੇ ਨਾਲ ਕਰੈਕ ਕਰ ਸਕਦੇ ਹੋ। ਤਾਂ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਲੈਣੀ। ਪੇਪਰ ਜਿੱਦਾਂ ਪਹਿਲਾਂ ਪੁੱਛਿਆ ਗਿਆ ਸੀਗਾ ਸਿਲੇਬਸ ਦੇ ਅਕੋਰਡਿੰਗ, ਉਦਾਂ ਹੀ ਸਿਲੇਬਸ ਦੇ ਅਕੋਰਡਿੰਗ ਇਹ ਵਾਲਾ ਪੇਪਰ ਹੋਵੇਗਾ, ਬਟ ਤੁਹਾਡੇ ਜਿਹੜੇ ਵਿਆਕਰਣ ਦੇ ਕਨਸੈਪਟ ਨੇ ਉਹ ਕਲੀਅਰ ਹੋਣੇ ਬਹੁਤ ਜ਼ਰੂਰੀ ਨੇ। ਜੇਕਰ ਤੁਸੀਂ ਉਹ ਕਲੀਅਰ ਕਰ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਟੈਸਟ ਹੈ, ਪੇਪਰ ਏ ਹੈ, ਉਹ ਆਸਾਨੀ ਨਾਲ ਕੁਆਲੀਫਾਈ ਹੋ ਜਾਵੇਗਾ। ਨੈਕਸਟ, ਪੰਜਾਬੀ ਦਾ ਪਹਿਲਾ ਵਿਆਕਰਣ ਕਦੋਂ ਲਿਖਿਆ ਗਿਆ ਸੀਗਾ? ਤਾਂ ਪੰਜਾਬੀ ਦਾ ਪਹਿਲਾ ਵਿਆਕਰਣ ਲਿਖਿਆ ਗਿਆ ਸੀ ਅਠਾਰਾਂ ਸੌ ਬਾਰਾਂ ਦੇ ਵਿੱਚ। ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ। ਪੰਜਾਬੀ ਦਾ ਪਹਿਲਾ ਵਿਆਕਰਣ ਵਿਲੀਅਮ ਕੈਰੀ ਨੇ ਲਿਖਿਆ ਸੀਗਾ। ਕਿਸ ਨੇ? William Carey.
ਪੰਜਾਬੀ ਭਾਸ਼ਾ ਦੇ ਵਿੱਚ ਗੋਲ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? ਤਿੰਨ, ਚਾਰ, ਪੰਜ ਜਾਂ ਛੇ? ਤਾਂ ਪੰਜਾਬੀ ਭਾਸ਼ਾ ਦੇ ਵਿੱਚ ਗੋਲ ਸਵਰ ਧੁਨੀਆਂ ਦੀ ਗਿਣਤੀ ਹੈਗੀ ਹੈ ਚਾਰ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ ਚਾਰ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਊੜੇ ਨੂੰ ਔਂਕੜ, ਊੜੇ ਦੁਲੈਂਕੜ, ਊੜੇ ਹੋੜਾ ਤੇ ਐੜੇ ਕਨੋੜਾ, ਇਹ ਆਪਣੇ ਕੋਲ ਗੋਲ ਸਵਰ ਧੁਨੀਆਂ ਦੀ ਗਿਣਤੀ ਹੈਗੀ ਹੈ, ਤਾਂ ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਠੀਕ ਹੈ, ਜਦੋਂ ਐਦਾਂ ਦਾ ਕੁਐਸਚਨ ਪੁੱਛਿਆ ਜਾਵੇ ਤਾਂ ਧੁਨੀਆਂ ਨੂੰ ਬੋਲ ਕੇ ਦੇਖਿਆ ਕਰੋ। ਜਦੋਂ ਤੁਸੀਂ ਬੋਲਦੇ ਹੋ ਤਾਂ ਤੁਹਾਨੂੰ ਆਸਾਨੀ ਦੇ ਨਾਲ ਜਿਹੜਾ ਆਨਸਰ ਮਿਲ ਜਾਏਗਾ। ਠੀਕ ਹੈ, ਆਸਾਨੀ ਨਾਲ ਤੁਸੀਂ ਆਨਸਰ ਫਾਈਂਡ ਕਰ ਸਕਦੇ ਹੋ। ਆ ਗੋਲ ਜਾਂ ਗੁਲਾਈ ਰਹਿਤ ਧੁਨੀਆਂ, ਸਵਰ ਧੁਨੀਆਂ ਕਿਹੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਈੜੀ ਬਿਆਰੀ, ਈੜੀ ਨੂੰ ਲਾਂ, ਈੜੀ ਸਿਆਰੀ, ਐੜੇ ਦੁਲਾਂ, ਐੜੇ ਕੰਨਾ ਤੇ ਐੜਾ। ਠੀਕ ਹੈ, ਇਹ ਆਪਣੇ ਕੋਲ ਗੁਲਾਈ ਰਹਿਤ ਜਾਂ ਅਗੋਲ ਸਵਰ ਧੁਨੀਆਂ ਹੈਗੀਆਂ ਨੇ। ਨੈਕਸਟ, ਹੇਠ ਲਿਖਿਆ ਦੇ ਵਿੱਚੋਂ ਕੰਬਵਾਂ ਵਿਅੰਜਨ ਕਿਹੜਾ ਹੈ? ਕੰਬਵਾਂ, ਤਾਂ ਇੱਥੇ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਰਾਰਾ। ਠੀਕ ਹੈ, ਰਾਰਾ ਜਿਹੜਾ ਹੈਗਾ ਇਹ ਕੰਬਵਾਂ ਵਿਅੰਜਨ ਹੈ। ਤੁਸੀਂ ਬੋਲ ਕੇ ਵੀ ਦੇਖੋ, ਰਾਰਾ ਤਾਂ ਇੱਕ ਕੰਬਣ ਤਰ੍ਹਾਂ ਦੀ ਆਵਾਜ਼ ਆਉਂਦੀ ਹੈ, ਤਾਂ ਇੱਥੇ ਇਹ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ। ਪਾਸੇਦਾਰ ਵਿਅੰਜਨ ਪੁੱਛਿਆ ਜਾਵੇ, ਲੱਲੇ ਪੈਰ ਬਿੰਦੀ ਤੇ ਲੱਲਾ, ਇਹ ਦੋਨੋਂ ਪਾਸੇਦਾਰ ਵਿਅੰਜਨ ਹਨ। ਖੜਕਵਾਂ ਵਿਅੰਜਨ ਪੁੱਛਿਆ ਜਾਵੇ ਤਾਂ ਰਾੜਾ। ਕਿਹੜਾ? ਰਾੜਾ। ਠੀਕ ਹੈ, ਸਰਕਵੇਂ ਵਿਅੰਜਨ ਕਿਹੜੇ ਨੇ? ਯਈਆ ਅਤੇ ਬੱਬਾ, ਇਹ ਆਪਣੇ ਕੋਲ ਨੇ ਸਰਕਵੇਂ ਵਿਅੰਜਨ। ਸੋ ਜਿੰਨੇ ਵੀ ਮੈਂ ਤੁਹਾਨੂੰ ਪੁਆਇੰਟ ਕਰਾ ਰਿਹਾ, ਪਲੀਜ਼ ਨੋਟ ਜ਼ਰੂਰ ਕਰਿਆ ਕਰੋ। ਠੀਕ ਹੈ, ਜਦੋਂ ਆਪਾਂ ਕਿਸੇ ਚੀਜ਼ ਨੂੰ ਨੋਟ ਕਰ ਲੈਂਦੇ ਤਾਂ ਭੁੱਲਣ ਦੀ ਪੋਸੀਬਿਲਿਟੀ ਵੀ ਘੱਟ ਜਾਂਦੀ ਹੈ। ਬਾਕੀ ਕੁਇਜ਼ ਚਲਾਈ ਜਾਂਦੀ ਹੈ, ਠੀਕ ਹੈ, ਰੋਜ਼ ਹੀ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ, ਸੋ ਜੁਆਇਨ ਤੁਸੀਂ ਜ਼ਰੂਰ ਕਰਨਾ, ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਆ। ਨੈਕਸਟ, ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਆ? ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਤੁਹਾਨੂੰ ਇਸ ਚੈਨਲ ਦੇ ਉੱਪਰ ਪੇਪਰ ਏ ਦੀ ਜਿਹੜੀ ਤਿਆਰੀ ਹੈ ਬਿਲਕੁਲ ਫ੍ਰੀ ਦੇ ਵਿੱਚ ਕਰਾਈ ਜਾਵੇਗੀ। ਜਿੰਨਾ ਵੀ ਸਿਲੇਬਸ ਹੈ ਫ੍ਰੀ ਦੇ ਵਿੱਚ ਤੁਹਾਨੂੰ ਕਵਰ ਕਰਾਇਆ ਜਾਵੇਗਾ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਯਾਨੀ ਕਿ ਪਵੰਸ਼। ਠੀਕ ਹੈ, ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਆ ਪਵੰਸ਼, ਯਾਨੀ ਕਿ ਸ਼ਬਦ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਭਾਸ਼ਾ ਦੀ ਬੁਨਿਆਦੀ ਇਕਾਈ ਪੁੱਛੀ ਜਾਵੇ ਤਾਂ ਧੁਨੀ। ਠੀਕ ਹੈ, ਭਾਸ਼ਾ ਦੀ ਵੱਡੀ ਤੋਂ ਵੱਡੀ ਸਾਰਥਕ ਅਤੇ ਸੁਤੰਤਰ ਇਕਾਈ ਸੁਤੰਤਰ ਇਕਾਈ ਹੈਗੀ ਆ ਵਾਕ। ਨੈਕਸਟ, ਅਨਿਸ਼ਚੈਵਾਚਕ ਪੜਨਾਂਵ ਦੇ ਸਮੂਹ ਦੀ ਆਪਾਂ ਚੋਣ ਕਰਨੀ ਹੈ। ਅਨਿਸ਼ਚੈਵਾਚਕ, ਠੀਕ ਹੈ, ਆਪਾਂ ਨੂੰ ਸ਼ਬਦ ਤੋਂ ਹੀ ਪਤਾ ਲੱਗ ਰਿਹਾ, ਜਿੱਥੇ ਕੋਈ ਨਿਸ਼ਚਿਤ ਨਿਸ਼ਚਿਤ ਜਿਹੜੀ ਗੱਲ ਹੈ ਨਾ ਦੱਸੀ ਗਈ ਹੋਵੇ, ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਅਨੇਕ, ਕੋਈ, ਥੋੜਾ, ਯਾਨੀ ਕਿ ਇੱਥੇ ਸੰਖਿਆ ਨਹੀਂ ਦੱਸੀ ਗਈ, ਪੰਜ, ਠੀਕ ਹੈ, ਚਾਰ, ਤਿੰਨ, ਐਦਾਂ ਦੀ ਕੋਈ ਸੰਖਿਆ ਨਹੀਂ ਆਪਾਂ ਨੂੰ ਦੱਸੀ ਗਈ, ਇਸ ਕਰਕੇ ਇਹ ਆਵੇਗਾ ਅਨਿਸ਼ਚੈਵਾਚਕ ਦੇ ਵਿੱਚ। ਨਿਸ਼ਚੈਵਾਚਕ ਦੇ ਵਿੱਚ ਆਉਂਦਾ ਹੈ ਜਿੱਦਾਂ ਪੰਜ ਹੋ ਗਿਆ, ਚਾਰ ਹੋ ਗਿਆ, ਤਿੰਨ ਹੋ ਗਿਆ। ਠੀਕ ਹੈ, ਇਹ ਆਪਣੇ ਕੋਲ ਆਵੇਗਾ ਨਿਸ਼ਚੈਵਾਚਕ ਦੇ ਵਿੱਚ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਜਿਹੜੇ ਪੜਨਾਂਵ ਸ਼ਬਦ ਤੋਂ ਕਿਸੇ ਵਿਅਕਤੀ, ਜੀਵ, ਵਸਤੂ, ਸਥਾਨ ਆਦਿ ਦਾ ਸਪਸ਼ਟ ਜਾਂ ਨਿਸ਼ਚਿਤ ਗਿਆਨ ਨਾ ਹੋਵੇ, ਸਗੋਂ ਇੱਕ ਅਸਪਸ਼ਟ ਜਾਂ ਅਨਿਸ਼ਚਿਤ ਸੰਕੇਤ ਹੋਵੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਆਖਿਆ ਜਾਂਦਾ ਹੈ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ।
ਉਦਾਹਰਨ ਲਈ ਜਿਵੇਂ ਕਿ ਕੀ, ਕਈ ਹੋ ਗਿਆ, ਕੁਝ, ਵਿਰਲਾ, ਥੋੜਾ, ਬਹੁਤੇ, ਕੁਝ ਹੋਰ, ਬਾਜੇ, ਕੋਈ, ਥੋੜਾ ਕੋ, ਠੀਕ ਹੈ, ਇਹ ਆਪਣੇ ਕੋਲ ਉਦਾਹਰਨਾਂ ਹਨ। ਪੁਰਖਵਾਚਕ ਪੜਨਾਂਵ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਬਹੁਤ ਸਿੰਪਲ ਕੁਐਸਚਨ ਹੈ, ਹਰੇਕ ਵਿਦਿਆਰਥੀ ਨੂੰ ਇਹਦਾ ਬਿਲਕੁਲ ਸਹੀ ਆਨਸਰ ਪਤਾ ਹੋਣਾ ਚਾਹੀਦਾ ਹੈ। ਕਰੈਕਟ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਤਿੰਨ। ਪੁਰਖਵਾਚਕ ਜਿਹੜੇ ਪੜਨਾਂਵ ਨੇ ਤਿੰਨ ਪ੍ਰਕਾਰ ਦੇ ਹੁੰਦੇ ਨੇ, ਬੀ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਬੀ। ਪਹਿਲਾ ਪੁਰਖ, ਠੀਕ ਹੈ, ਜਿਹਦੇ ਵਿੱਚ ਮੈਂ, ਅਸੀਂ, ਸਾਨੂੰ, ਸਾਡਾ, ਯਾਨੀ ਕਿ ਖੁਦ ਬਾਰੇ ਗੱਲ ਹੁੰਦੀ ਹੈ। ਦੂਜਾ ਪੁਰਖ ਜਿਹੜਾ ਆਪਣੇ ਸਾਹਮਣੇ ਖੜਾ ਹੈ, ਤੂੰ, ਤੁਹਾਨੂੰ, ਤੇਰਾ ਜਾਂ ਤੁਸੀਂ। ਤੀਜਾ ਪੁਰਖ ਹੁੰਦਾ ਹੈ ਉਹ ਉਸਦਾ, ਯਾਨੀ ਕਿ ਕੋਈ ਅਦਰ ਪਰਸਨ, ਥਰਡ ਪਰਸਨ, ਠੀਕ ਹੈ, ਉਹ, ਉਸਦਾ, ਉਹਦਾ, ਉਹਨਾਂ, ਇਹ, ਇਹਨਾਂ, ਇਹਦਾ, ਠੀਕ ਹੈ, ਆਪਣੇ ਕੋਲ ਤੀਜੇ ਪੁਰਖ ਦੇ ਵਿੱਚ ਆਉਣਗੇ। ਡਾਇਰੈਕਟ ਕਈ ਵਾਰ ਕੁਐਸਚਨ ਪੁੱਛ ਲਿਆ ਜਾਂਦਾ ਹੈ, ਹੇਠ ਲਿਖਿਆ ਦੇ ਵਿੱਚੋਂ ਜਿਹੜਾ ਪਹਿਲਾ ਪੁਰਖ ਹੈ ਤਾਂ ਉਹ ਸ਼ਬਦ ਚੁਣੋ। ਨੈਕਸਟ ਕੁਐਸਚਨ ਹੈ, ਵਿਸ਼ੇਸ਼ਣ ਦੀਆਂ ਕੁੱਲ ਕਿੰਨੀਆਂ ਕਿਸਮਾਂ ਹਨ? ਚਾਰ, ਪੰਜ, ਛੇ ਜਾਂ ਗੁਣਵਾਚਕ, ਠੀਕ ਹੈ, ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਠੀਕ ਹੈ, ਉਪਰੋਕਤ ਸਾਰੇ। ਨੇਕ, ਚੰਗਾ, ਸੱਚਾ, ਮਿੱਠਾ, ਪਤਲਾ, ਲੰਮਾ, ਪੀੜਾ, ਮਧਰਾ, ਠੀਕ ਹੈ, ਬੁੱਢਾ, ਨੌਜਵਾਨ ਤੇ ਨਰਮ। ਇਹ ਆਪਣੇ ਕੋਲ ਸਾਰੇ ਜਿਹੜੇ ਗੁਣਵਾਚਕ ਵਿਸ਼ੇਸ਼ਣ ਦੇ ਜੋੜੇ ਦੀਆਂ ਕਿਸਮਾਂ ਨੇ, ਤਾਂ ਡੀ ਕਰੈਕਟ ਆਨਸਰ ਬਣੇਗਾ। ਠੀਕ ਹੈ, ਕਿਸੇ ਨੇ ਕਿਸੇ ਦਾ ਕੋਈ ਵੀ ਇੱਥੇ ਗੁਣ ਦੀ ਗੱਲ ਕੀਤੀ ਜਾ ਰਹੀ, ਯਾਨੀ ਕਿ ਉਹ ਉਹ ਆਦਮੀ ਕਿਵੇਂ ਦਾ ਹੈ, ਨੇਕ ਆਦਮੀ ਹੈਗਾ, ਚੰਗਾ ਹੈ, ਸੱਚਾ ਆਦਮੀ ਹੈਗਾ, ਠੀਕ ਹੈ, ਸੁਭਾਅ ਪੱਖੋਂ ਮਿੱਠਾ ਆਦਮੀ ਹੈ, ਠੀਕ ਹੈ। ਜੇਕਰ ਆਪਾਂ ਸਿਹਤ ਦੀ ਗੱਲ ਕਰੀਏ, ਪਤਲਾ ਹੈਗਾ, ਠੀਕ ਹੈ, ਕੱਦ ਦੀ ਗੱਲ ਕਰੀਏ, ਲੰਬਾ ਹੈਗਾ, ਠੀਕ ਹੈ, ਏਦਾਂ ਆਪਣੇ ਕੋਲ ਗੁਣਵਾਚਕ ਵਿਸ਼ੇਸ਼ਣ ਦੀਆਂ ਜਿਹੜੇ ਨੇ ਐਗਜ਼ਾਮਪਲ ਨੇ, ਤਾਂ ਡੀ ਬਿਲਕੁਲ ਸਹੀ ਆਨਸਰ ਬਣੇਗਾ। ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਹੁੰਦੀਆਂ ਨੇ, ਠੀਕ ਹੈ, ਗੁਣ ਦੋਸ਼ ਦੀ ਅਵਸਥਾ, ਆਕਾਰ ਵਿਸਥਾਰ ਦੀ ਅਵਸਥਾ ਤੇ ਦਸ਼ਾ ਦੀ ਅਵਸਥਾ, ਠੀਕ ਹੈ, ਇਹਦੀ ਆਪਣੇ ਕੋਲ ਤਿੰਨ ਅਵਸਥਾਵਾਂ ਹੁੰਦੀਆਂ ਨੇ। ਇਹ ਵੀ ਕੁਐਸਚਨ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਨੈਕਸਟ ਵੀ ਨਵੀਨ ਸ਼ਬਦ ਦੀ ਅਧਿਕਤਰ ਅਵਸਥਾ ਕੀ ਹੋਵੇਗੀ? ਤਾਂ ਨਵੀਨ ਸ਼ਬਦ ਦੀ ਅਧਿਕਤਰ ਅਵਸਥਾ ਹੋਵੇਗੀ ਨਵੀਨਤਰ, ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ ਨਵੀਨਤਰ, ਠੀਕ ਹੈ। ਅਧਿਕਤਮ ਅਵਸਥਾ ਹੋਵੇਗੀ ਨਵੀਨਤਮ, ਠੀਕ ਹੈ। ਤਿੰਨ ਅਵਸਥਾਵਾਂ ਦੇ ਨੇ, ਇੱਕ ਹੁੰਦੀ ਸਧਾਰਨ, ਅਧਿਕਤਰ ਅਤੇ ਅਧਿਕਤਮ। ਸਧਾਰਨ ਅਵਸਥਾ ਹੋਗੀ ਨਵੀਨ, ਠੀਕ ਹੈ, ਅਧਿਕਤਰ ਅਵਸਥਾ ਆਪਣੇ ਕੋਲ ਹੋਗੀ ਨਵੀਨਤਰ ਅਤੇ ਅਧਿਕਤਮ ਅਵਸਥਾ ਹੋਗੀ ਨਵੀਨਤਮ, ਠੀਕ ਹੈ। ਐਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਸੋ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਨੈਕਸਟ, ਟਕੇ ਵਰਗਾ ਜਵਾਬ ਦੇਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਬਹੁਤ ਸਿੰਪਲ ਕੁਐਸਚਨ ਹੈ ਐਂਡ ਪੇਪਰ ਦੇ ਵਿੱਚ ਰਿਪੀਟ ਵੀ ਹੁੰਦਾ ਹੈ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਯਾਨੀ ਕਿ ਸਾਫ਼ ਨਾ ਕਰ ਦੇਣੀ। ਸਾਫ਼ ਨਾ ਕਰ ਦੇਣੀ ਟਕੇ ਵਰਗਾ ਜਵਾਬ ਜਿਹੜਾ ਹੈਗਾ, ਇਸ ਮੁਹਾਵਰੇ ਦਾ ਅਰਥ ਹੈ ਸਾਫ਼ ਨਾ ਕਰ ਦੇਣੀ, ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਸੰਦੀਵੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਸ਼ੁਰੂ, ਅੰਤ, ਵਕਤੀ ਜਾਂ ਨਿਚੱਕ।
ਤਾਂ ਸਦੀਵੀ ਸ਼ਬਦ ਦਾ ਜਿਹੜਾ ਵਿਰੋਧੀ ਸ਼ਬਦ ਹੈ, ਉਹ ਹੁੰਦਾ ਹੈ ਵਕਤੀ। ਸੀ ਕਰੈਕਟ ਆਨਸਰ ਬਣੇਗਾ, ਆਪਸ਼ਨ ਨੰਬਰ ਸੀ, ਵਕਤੀ। ਠੀਕ ਹੈ, ਵਕਤੀ ਦਾ ਅਰਥ ਹੁੰਦਾ ਹੈ ਥੋੜੀ ਥੋੜੀ ਚਿਰ। ਨੈਕਸਟ ਆਨਸਰ ਕੁਐਸਚਨ ਹੈਗਾ ਆਪਣੇ ਕੋਲ, ਨਿਜੱਕ ਦਾ ਵਿਰੋਧੀ ਸ਼ਬਦ ਹੈਗਾ ਸੰਗਾਊ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਇੱਕ ਪੂਰਨ ਸੰਬੰਧਕ ਨਹੀਂ ਹੈ? ਆਪਸ਼ਨ ਦੇਖੋ, ਦੀ, ਨੇ, ਦੀਆਂ ਜਾਂ ਕੋਲ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਆਪਣੇ ਕੋਲ ਡੀ, ਕੋਲ। ਠੀਕ ਹੈ, ਇਹਨਾਂ ਵਿੱਚੋਂ ਕਿਹੜਾ ਪੂਰਨ ਸੰਬੰਧਕ ਨਹੀਂ ਹੈ? ਤਾਂ ਡੀ ਬਿਲਕੁਲ ਸਹੀ ਆਨਸਰ ਬਣੇਗਾ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਚਾਲੂ ਭੂਤਕਾਲ ਹੈ? ਠੀਕ ਹੈ, ਆਪਸ਼ਨਾਂ ਨੂੰ ਧਿਆਨ ਦੇ ਨਾਲ ਦੇਖਿਓ। ਅਧਿਆਪਕਾ ਪੜ੍ਹਾ ਰਹੀ ਸੀ, ਕੁੜੀ ਸਵੇਰ ਤੋਂ ਰੋ ਰਹੀ ਸੀ, ਹਰਜੀਤ ਖਾਣਾ ਖਾ ਚੁੱਕਾ ਸੀ, ਜਵਾਕ ਨੇ ਗੇਂਦ ਚੁੱਕ ਕੇ ਆਪਣੇ ਕੋਲ ਰੱਖੀ। ਆਪਸ਼ਨ ਪਹਿਲਾਂ ਧਿਆਨ ਨਾਲ ਦੇਖੋ। ਸੋ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਅਧਿਆਪਕਾ ਪੜ੍ਹਾ ਰਹੀ ਸੀਗੀ। ਠੀਕ ਹੈ, ਚਾਲੂ ਆਪਣੇ ਕੋਲ ਭੂਤਕਾਲ ਹੈਗਾ। ਤੁਹਾਨੂੰ ਪਤਾ ਹੈ ਜਿਹਦੇ ਪਿੱਛੇ ਸੀ ਲੱਗ ਜੇ, ਠੀਕ ਹੈ, ਤਾਂ ਉਹ ਭੂਤਕਾਲ ਦੇ ਵਿੱਚ ਆਉਂਦਾ, ਤਾਂ ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਸੀ ਜਾਂ ਸਨ ਲੱਗ ਜੇ। ਨੈਕਸਟ, ਵੱਟ ਪਿਛੇਤਰ ਲਾ ਕੇ ਕਿਹੜਾ ਸ਼ਬਦ ਨਹੀਂ ਬਣ ਸਕਦਾ? ਬਹੁਤ ਸਿੰਪਲ ਕੁਐਸਚਨ ਹੈ, ਬਹੁਤ ਹੀ ਜ਼ਿਆਦਾ ਸਿੰਪਲ ਕੁਐਸਚਨ ਹੈ। ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਯਾਨੀ ਕਿ ਘਬਰਾਹਟ। ਠੀਕ ਹੈ, ਇਹਦੇ ਪਿੱਛੇ ਹੱਟ ਲੱਗਿਆ ਹੋਇਆ, ਨਾ ਕਿ ਵੱਟ। ਰੁਕਾਵਟ ਵੀ ਬਣ ਜਾਏਗਾ, ਥਕਾਵਟ ਵੀ ਬਣ ਜਾਏਗਾ ਤੇ ਬਣਾਵਟ ਵੀ ਬਣ ਜਾਏਗਾ, ਬਟ ਘਬਰਾਹਟ ਜਿਹੜਾ ਸ਼ਬਦ ਹੈ ਉਹ ਨਹੀਂ ਬਣੇਗਾ। ਤਾਂ ਡੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਪੰਜਾਬੀ ਵਰਣਮਾਲਾ ਦੇ ਕੁੱਲ ਕਿੰਨੇ ਵਰਨ ਹਨ? ਠੀਕ ਹੈ, ਇੱਥੇ ਵਰਤਮਾਨ ਦੀ ਗੱਲ ਕੀਤੀ ਜਾ ਰਹੀ ਹੈ। ਜਦੋਂ ਐਦਾਂ ਦਾ ਕੁਐਸਚਨ ਪੁੱਛਿਆ ਜਾਵੇ, ਚਾਹੇ ਉੱਥੇ ਵਰਤਮਾਨ ਮੈਂਸ਼ਨ ਨਾ ਕੀਤਾ ਹੋਵੇ, ਤਾਂ ਤੁਹਾਡਾ ਆਨਸਰ ਸੇਮ ਹੀ ਰਹੇਗਾ, ਇਕਤਾਲੀ। ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ, ਇਕਤਾਲੀ। ਪੰਜਾਬੀ ਵਰਣਮਾਲਾ ਦੇ ਕੁੱਲ ਕਿੰਨੇ ਵਰਨ ਹਨ? ਇਕਤਾਲੀ। ਹੇਠ ਲਿਖਿਆਂ ਵਿੱਚੋਂ ਮੂਰਧਨੀ ਜਿਹੜਾ ਵਿਅੰਜਨ ਜੋੜਾ ਆਪਾਂ ਪਤਾ ਕਰਨਾ ਹੈ। ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਟੈਂਕਾ, ਠੱਠਾ, ਡੱਡਾ ਤੇ ਡਾੜਾ, ਇਹ ਆਪਣੇ ਕੋਲ ਮੂਰਧਨੀ ਵਿਅੰਜਨ ਨੇ, ਤਾਂ ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਮੂਰਧਨੀ ਵਿਅੰਜਨ ਨੂੰ ਉਲਟ ਜੀਭੀ ਵਿਅੰਜਨ ਵੀ ਆਖਿਆ ਜਾਂਦਾ ਹੈ। ਜਦੋਂ ਉੱਥੇ ਉਲਟ ਜੀਭੀ ਮੈਂਸ਼ਨ ਕੀਤਾ ਹੋਵੇਗਾ, ਤੁਸੀਂ ਆਸਾਨੀ ਦੇ ਨਾਲ ਵਿਅੰਜਨਾਂ ਨੂੰ ਫਾਈਂਡ ਕਰ ਸਕਦੇ ਹੋ। ਬਟ ਜੇਕਰ ਤੁਹਾਨੂੰ ਮੂਰਧਨੀ ਵਰਡ ਯਾਦ ਹੈਗਾ ਨਹੀਂ ਹੈਗਾ ਯਾਦ, ਠੀਕ ਹੈ, ਜਾਂ ਤੁਹਾਡੇ ਧਿਆਨ ਵਿੱਚ ਨਹੀਂ ਹੈਗਾ, ਤਾਂ ਫਿਰ ਤੁਸੀਂ ਉੱਥੇ ਕਨਫਿਊਜ਼ ਵੀ ਹੋ ਸਕਦੇ ਹੋ। ਇਸ ਕਰਕੇ ਮੂਰਧਨੀ ਵਿਅੰਜਨਾਂ ਨੂੰ ਹੀ ਉਲਟ ਜੀਭੀ ਵਿਅੰਜਨ ਵੀ ਆਖਿਆ ਜਾਂਦਾ ਹੈ। ਤਾਂ ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਤਾਂ ਇਹ ਆਪਣੇ ਪੱਚੀ ਐਮਸੀਕਿਊ ਸੀਗੇ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਐਂਡ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਨਹੀਂ ਕੀਤਾ ਤਾਂ ਹੁਣੇ ਹੀ ਜੁਆਇਨ ਕਰ ਲਓ, ਉੱਥੇ ਕੁਇਜ਼ ਵੀ ਚਲਾਈ ਜਾਂਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਕੁਝ ਟਾਈਮ ਤੱਕ, ਯਾਨੀ ਕਿ ਹੋਰ ਦਸ ਬਾਰਾਂ ਦਿਨਾਂ ਤੋਂ ਬਾਅਦ ਜਿਹੜੀਆਂ ਤੁਹਾਨੂੰ ਪੀਡੀਐਫ ਨੇ, ਉਹ ਵੀ ਪ੍ਰੋਵਾਈਡ ਉਸ ਗਰੁੱਪ ਦੇ ਵਿੱਚ ਹੀ ਕੀਤੀਆਂ ਜਾਣਗੀਆਂ। ਸੋ ਗਰੁੱਪ ਨੂੰ ਤੁਸੀਂ ਜ਼ਰੂਰ ਜੁਆਇਨ ਕਰਨਾ ਹੈ ਐਂਡ ਗਰੁੱਪ ਦੀ ਜਿਹੜੀ ਲਿੰਕ ਹੈ, ਉਹ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਹੈ, ਤਾਂ ਜੋ ਵੱਧ ਤੋਂ ਵੱਧ ਬੱਚੇ ਜੁੜ ਸਕਣ ਐਂਡ ਪੇਪਰ ਏ ਦੀ ਜਿਹੜੀ ਹੈ ਤਿਆਰੀ ਉਹਨਾਂ ਦੀ ਵੀ ਆਸਾਨੀ ਨਾਲ ਹੋ ਸਕੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜਿਹੜੀਆਂ ਬਾਕੀ ਦੀਆਂ ਵੀਡੀਓਜ਼ ਨੇ ਤਾਂ ਚੈਨਲ ਦੀ ਪਲੇ ਲਿਸਟ ਚੈੱਕ ਕਰਕੇ ਦੇਖੋ, ਉੱਥੇ ਤੁਹਾਨੂੰ ਸਾਰੀਆਂ ਹੀ ਜਿਹੜੀਆਂ ਵੀਡੀਓਜ਼ ਨੇ ਉਹ ਮਿਲ ਜਾਣਗੀਆਂ। ਬਾਕੀ ਮੌਕ ਟੈਸਟ ਦੇ ਰਿਗਾਰਡਿੰਗ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਕਾਲ ਕਰਨਾ ਹੈ, double nine one four six four eight zero double eight। ਇਸ ਨੰਬਰ ਤੇ ਤੁਸੀਂ ਮੈਨੂੰ ਜਾਂ ਤਾਂ ਕਾਲ ਕਰਨਾ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਤਾਂ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਮੌਕ ਟੈਸਟ ਦੇ ਵਿੱਚ ਤੁਹਾਨੂੰ ਸੌ ਜਿਹੜੇ ਐਮਸੀਕਿਊ ਦੇਖਣ ਨੂੰ ਮਿਲਣਗੇ, ਹਰੇਕ ਟੈਸਟ ਦੇ ਵਿੱਚ ਸੌ ਐਮਸੀਕਿਊ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਜਦੋਂ ਡੇਟ ਆ ਜਾਂਦੀ ਹੈ ਪੇਪਰ ਦੀ ਤਾਂ ਉਦੋਂ ਤੁਹਾਨੂੰ ਚੈਨਲ ਦੇ ਉੱਪਰ ਵੀ ਜਿਹੜਾ ਟੈਸਟ ਪ੍ਰੋਵਾਈਡ ਕੀਤੇ ਜਾਣਗੇ ਆਨਲਾਈਨ, ਠੀਕ ਹੈ, ਕਲਾਸ ਦੇ ਥਰੂ। ਸੋ ਇਸ ਦੇ ਨਾਲ ਹੀ ਅੱਜ ਦੀ ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ।